ਇੱਕ ਦਫਾ ਮੈਂ ਆਪਣੇ ਘਰ ਵਾਲੀ ਗੱਲ ਵੀ ਕਰਾਂ, ਇਨ ਸਕੂਲ ਲਾਈਫ ਦੀ, ਗੇਮਾਂ ਵਿੱਚ ਖੇਡਦੇ ਇੱਕ ਦਿਨ ਕਈ ਕਈ ਦਿਨ ਸਕੂਲ ਨਾ ਜਾਇਆ ਜਾਵੇ। ਮੈਂ ਮੁੜ ਕੇ ਆਇਆ ਘਰ, ਇੱਕ ਕੱਚ ਦਾ ਗਲਾਸ, ਇੱਕ ਬਨੈਣ ਮੈਨੂੰ ਖੇਡਾਂ ਵਿੱਚੋਂ ਮਿਲ ਗਈ। ਘਰ ਆਏ, ਮੇਰਾ ਪਿਤਾ ਕਹਿ ਰਿਹਾ, ਪਿਓ, ਕਿਉਂਕਿ ਸਾਦਗੀ ਵਾਲੇ ਅਨਪੜ੍ਹ ਭਲਵਾਨੀਆਂ ਵਾਲੇ ਸਰੀਰ ਸੀ ਜਿਨ੍ਹਾਂ ਦੇ, ਕਹਿੰਦੇ ਕੀ ਗੱਲ ਆ, ਕੀ ਹੈ? ਮੈਂ ਕਿਹਾ ਪਿਤਾ ਜੀ ਅੱਜ ਮੈਂ ਖੇਡਣ ਗਿਆ ਸੀ। ਪਿਤਾ ਕੀ ਬਾਪੂ ਸਿੱਧਾ ਕਹਿੰਦੇ ਸੀ, ਮੇਰੇ ਵੀ ਸੱਜਣ ਪੜੇ, ਬਾਪੂ ਵੀ ਪੁਰਾਣੇ ਬਜ਼ੁਰਗ ਨੇ, ਹੁਣ ਤਾਂ ਯਾਦ ਆਉਂਦਾ ਵੀ ਵੱਧ ਤੋਂ ਵੱਧ ਮਿੱਠੇ ਸ਼ਬਦ ਵਰਤਦੇ, ਉਪਮਾ ਕਰਦੇ, ਗੁਰੂਦੇਵ ਰੂਪ ਨੇ। ਪਰ ਇਹ ਸੋਝੀ ਉਦੋਂ ਹੀ ਪਈ ਜਦੋਂ ਲੰਘ ਗਏ ਨੇ, ਨਾ ਸਮਾਂ ਹੱਥ ਵਿੱਚ ਯਾਦ ਰਿਹਾ। ਮੈਂ ਕਿਹਾ ਮੈਨੂੰ ਆਹ ਦੋ ਵਸਤੂਆਂ ਅੱਜ ਗੇਮਾਂ 'ਚ ਖੇਡਦਿਆਂ ਮੈਨੂੰ ਕਹਿੰਦੇ ਇਹ ਇਨਾਮ ਮਿਲਿਆ? ਹਾਂ, ਵਾਹ ਵਾਹ। ਕਹਿੰਦੇ ਇਨਾਮ ਦਾ ਤਾਂ, ਖੁਸ਼ੀ ਦਾ ਤਾਂ ਇੱਕ ਧਾਗਾ ਵੀ ਮਿਲ ਜੇ ਨਾ, ਧਾਗਾ ਉਹ ਵੀ ਛਾਤੀ ਨਾਲ ਲਾ ਕੇ ਹੀ ਰੱਖੇ, ਉਹਨੂੰ ਵੀ ਸੰਭਾਲ ਕੇ ਰੱਖੇ। ਵਾਹ ਵਾਹ। ਕਿਉਂਕਿ ਸਰੀਰਕ ਮਿਹਨਤ ਪਹਿਲਵਾਨਾਂ ਵਾਲੇ ਖੇਡ ਹੁੰਦੇ, ਬਹੁਤ ਸੱਜਣ ਬੈਠੇ ਨੇ ਮੇਰੇ ਸਮੇਂ ਦੇ। ਔਰ ਉਸ ਕਹਿੰਦੇ ਬਸ ਕੀ ਕਰੇਗਾ ਪੜ੍ਹ ਕੇ, ਮੈਨੂੰ ਕਹਿੰਦੇ। ਮੈਂ ਕਿਹਾ ਮੈਂ ਪੜ੍ਹ ਕੇ ਕੋਈ ਨੌਕਰੀ ਕੋਈ ਸੇਵਾ, ਦੁਨੀਆ ਪੜ੍ਹਦੀ ਹੈ, ਕਿੰਨਾ ਕੁ ਪੜ੍ਹ ਲਏਗਾ, ਕੀ ਕਰੇਗਾ? ਵਾਹ ਵਾਹ। ਮੈਂ ਕਿਹਾ ਨੌਕਰੀ ਹੁੰਦੀ? ਕਹਿੰਦੇ ਨਹੀਂ, ਗੁਲਾਮੀ ਕੀ ਤੇ ਸਲਾਮੀ ਕੀ। ਮੈਂ ਕਿਹਾ ਕੀ ਕਰਾਂ? ਕਹਿੰਦੇ ਕਰਨੀ ਹੈ ਭਲਵਾਨੀ। ਆਹ ਦੇਖੋ ਭਲਵਾਨ, ਮੇਥੋਂ ਉੱਚਾ ਬੋਲਿਆ ਗਿਆ, ਬਹੁਤ ਘੋਲ ਹੋਊਗਾ, ਬਹੁਤ ਵੱਡਾ ਘੋਲ ਹੋਊ, ਕਰਾਂਗੇ ਪਿਤਾ ਜੀ, ਫਿਰ ਦੁਨੀਆ ਵਿੱਚ ਤੁਰ ਫਿਰ ਕੇ ਕਰਾਂਗੇ, ਵੱਡੀਏ ਭਲਵਾਨੀ ਕਰਾਂਗੇ। ਆ ਕੋਈ ਪਤਾ ਨਹੀਂ ਮੈਂ ਕੀ ਬੋਲਦਾ। ਜੇ ਸਭਾ ਵਿੱਚੋਂ ਇੱਕ ਪ੍ਰੇਮੀ ਐਂ ਦੇਖ ਕੇ ਉਹਨੂੰ ਇੱਕ ਨੂੰ ਦੁਸ਼ਾਲਾ ਆ ਗਿਆ, ਇੱਕ ਨੂੰ ਚਮਕਮੀ ਭੂਰੀ ਆ ਗਈ, ਇੱਕ ਨੂੰ ਹੋਰ ਪੀਲਾ ਆ ਗਿਆ, ਇੱਕ ਐਂ ਕਰਨ ਲੱਗਿਆ। ਮੈਂ ਉਹਨੂੰ ਕਿਹਾ ਗੱਲ ਸੁਣ ਗੱਲ, ਮੇਰੇ ਪਿਓ ਨੇ ਕਿਹਾ ਤੈਨੂੰ ਤਾਂ ਪੀਲਾ ਦੁਸ਼ਾਲਾ ਹਜ਼ੂਰ ਸਾਹਿਬ ਅਜੇ ਇੰਨਾ ਕੁ ਦਿੰਦੇ ਨੇ, ਫਤਿਹਗੜ੍ਹ ਸਾਹਿਬ ਇੱਥੇ 1.25 ਗਜ ਨਹੀਂ ਆਉਂਦਾ, ਤੈਨੂੰ 2.5 ਗਜ ਦਾ ਦੁਸ਼ਾਲਾ, 2.5 ਗਜ ਦਾ ਸਰੋਪਾ ਮਿਲ ਗਿਆ। ਮੇਰੇ ਪਿਓ ਨੇ ਕਿਹਾ ਇੱਕ ਧਾਗਾ ਵੀ ਭਲਾ। ਐ ਸਤ ਸੰਗਤ ਵਿੱਚ ਐ ਸਟੇਜ ਤੋਂ ਜੇ ਮਹਾਪੁਰਸ਼ ਬਖਸ਼ ਦੇਣ, ਜੇ ਬਖਸ਼ ਕੇ ਤੈਨੂੰ ਇੱਕ ਧਾਗਾ ਵੀ ਉਹ ਕਿਤੇ ਰਿਹਾ, ਐ ਚੁੱਕ ਕੇ ਸੰਤ ਨਾ ਆਪਣੇ ਆਸਣ ਕੋਲੋਂ ਰੁੱਖਾ ਸੁੱਖਾ ਇੱਕ ਦਾਣਾ ਦੇ ਦੇਣ, ਦਾਣਾ ਕਾਸੇ ਦਾ ਵੀ ਅਨਾਜ ਪੈਦਾ ਧਰਤੀ ਤੇ ਹੋਇਆ, ਉਹ ਕੀ ਦੇ ਦਿੱਤਾ ਤੈਨੂੰ? ਜਿਵੇਂ ਅਕਾਲ ਪੁਰਖ ਦਾ ਖਜ਼ਾਨਚੀ ਕੁਬੇਰ ਭੰਡਾਰੀ ਹੈ, ਤੈਨੂੰ ਸਾਰੇ ਦੁਨੀਆ ਦੇ ਖਜ਼ਾਨੇ ਦੇ ਦਿੱਤੇ ਸੰਤਾਂ ਨੇ ਉਸ ਮੌਕੇ।
ਇਹ ਮਤ ਸਮਝ ਕੇ ਮੈਨੂੰ ਇਹ ਤਾਂ ਜੀ ਰੰਗਿਆ ਹੋਇਆ, ਇਹ ਤਾਂ ਪੀਲਾ ਹੈ ਜੀ, ਉਹਨਾਂ ਨੂੰ ਚਮਕਵੇਂ ਦੁਸ਼ਾਲੇ ਦੇ ਤੇ ਉਹਨੂੰ ਭੂਰੀ ਦੇ ਦਿੱਤੀ। ਉਹ ਜੇ ਮਹਾਪੁਰਸ਼ ਐ ਚੁੱਕ ਕੇ ਕਹਿ ਦੇਣ ਆ ਚੱਕ ਲੈ, ਆਪਦੇ ਚਰਨਾਂ ਚੋਂ ਜਿੱਥੇ ਆਸਣ ਲੱਗਿਆ ਬੈਠੇ ਹੋਣ, ਚੁੱਕ ਕੇ ਇੱਕ ਦਾਣਾ ਵੀ ਦੇ ਦੇਣ। ਬਾਣੀ ਪੜਨ ਸੁਣਨ ਵਾਲਿਓ, ਇਹਦੇ ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ, ਗ੍ਰਹਿ ਸਾਖਤ 36 ਪ੍ਰਕਾਰ ਸੋ ਬਿਖੂ ਸਮਾਨ। ਉਹ ਪਾਪੀ ਪੁਰਸ਼ ਨਾਸਤਕ ਰੱਬ ਤੋਂ ਭੁੱਲਿਆ, ਤੈਨੂੰ 36 ਪਦਾਰਥਾਂ ਦੀਆਂ ਪਲੇਟਾਂ ਲਾ ਕੇ ਥਾਲ ਲਾ ਦੇਵੇ, ਉਹ ਬਿਓ ਵਰਗੇ ਹਨ। ਤੂੰ ਉਹਨਾਂ ਨੂੰ ਅੰਮ੍ਰਿਤ ਮਤ ਸਮਝ। ਜੇ ਸੰਤਨ ਰੁੱਖਾ ਸੁੱਖਾ ਆਪਦੇ ਧੂੜੀ ਚੋਂ ਚਰਨਾਂ ਚੋਂ ਇੱਕ ਦਾਣਾ ਦੇ ਦੇਣ, ਤੈਨੂੰ ਸਾਰੇ ਖਜ਼ਾਨੇ ਹੀ ਮਹਾਪੁਰਸ਼ਾਂ ਨੇ ਬਖਸ਼ ਦਿੱਤੇ। ਆਓ ਉਹਦੀ ਬਰਕਤ ਮਿਲ ਜਾਵੇ ਕੋਈ ਗੁਰਾਂ ਦਾ ਬਖਸ਼ਿਆ, ਮਿਲ ਜਾਵੇ ਜੇ ਕੋਈ ਗੁਰਾਂ ਦਾ ਬਖਸ਼ਿਓ। ਤੂੰ ਵੀ ਬਖਸ਼ਿਆ ਜਾਵੇਂਗਾ, ਫਿਰ ਤੂੰ ਵੀ ਬਖਸ਼ਿਆ ਜਾਵੇਂਗਾ। ਤੂੰ ਵੀ ਬਖਸ਼ਿਆ ਜਾਵੇਂਗਾ, ਤੂੰ ਵੀ ਬਖਸ਼ਿਆ ਜਾਵੇਂਗਾ। ਤੂੰ ਵੀ ਬਖਸ਼ਿਆ ਜਾਵੇਂਗਾ, ਤੂੰ ਵੀ ਬਖਸ਼ਿਆ ਜਾਵੇਂਗਾ। ਮਿਲ ਜਾਵੇ ਕੋਈ ਗੁਰਾਂ ਦਾ ਬਖਸ਼ਿਆ, ਮਿਲ ਜਾਵੇ ਜੇ ਕੋਈ ਗੁਰਾਂ ਦਾ ਬਖਸ਼ਿਆ।
ਉੱਠ ਵਜ਼ੀਦਾ ਸੁੱਤਿਆ ਤੂੰ ਮੇਲਾ, ਦੇਖੀ ਚੱਲ, ਦੇਖੀ ਚੱਲ, ਹੋ ਸਕਦਾ ਤੇਰੇ ਭਾਗਾਂ ਵਿੱਚ ਕੋਈ ਪੂਰਨ ਫਕੀਰ ਜਦੋਂ ਮਿਲ ਗਿਆ, ਉਹਨੇ ਨਜ਼ਰ ਕਰ ਦਿੱਤੀ, ਤੂੰ ਵੀ ਬਖਸ਼ਿਆ ਜਾਵੇਂਗਾ।